ਦੋਸਤੋ, ਹੁਣ ਤੱਕ ਤੁਸੀਂ ਇਨਸਾਨਾਂ ਨੂੰ ਚੋਰੀ ਕਰਦੇ ਤਾਂ ਬਹੁਤ ਦੇਖਿਆ ਹੋਵੇਗਾ, ਪਰ ਹੁਣ ਕੁੱਤੇ ਵੀ ਕਰਨ ਲੱਗੇ ਚੋਰੀ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਕੁੱਤਾ ਮੂੰਹ ਵਿੱਚ ਇੱਕ ਪਤੀਲੀ ਚੁੱਕੀ ਲਈ ਜਾਂਦਾ ਹੈ। ਦਰਅਸਲ ਜਿਸ ਘਰ ਵਿੱਚੋਂ ਕੁੱਤੇ ਨੇ ਪਤੀਲੀ ਚੱਕੀ ਹੈ, ਉਸ ਘਰ ਵਿੱਚੋਂ ਹਰ ਰੋਜ਼ ਕੋਈ ਨਾ ਕੋਈ ਭਾਂਡਾ ਗਾਇਬ ਹੋ ਜਾਂਦਾ ਸੀ। ਪਰਿਵਾਰ ਵੀ ਹੈਰਾਨ ਸੀ ਕਿ ਅਕਸਰ ਭਾਂਡੇ ਜਾਂਦੇ ਕਿੱਥੇ ਨੇ ਤੇ ਕੌਣ ਚੁੱਕਦਾ ਹੈ। ਪਰ ਇੱਕ ਦਿਨ ਜਦੋਂ ਇੱਕ ਕੁੱਤਾ ਉਹਨਾਂ ਦੇ ਘਰ ਵਿੱਚੋਂ ਇੱਕ ਪਤੀਲੀ ਲਈ ਜਾਂਦਾ ਸੀ ਤਾਂ ਗੁਆਂਢ ਵਿੱਚ ਰਹਿੰਦੇ ਇੱਕ ਨੌਜਵਾਨ ਨੇ ਇਸ ਦੀ ਵੀਡੀਓ ਬਣਾ ਲਈ ਅਤੇ ਕੁੱਤੇ ਦੇ ਪਿੱਛੇ ਗਿਆ ਤਾਂ ਦੇਖਿਆ ਕਿ ਸ਼ਾਮਲਾਟ ਵਿੱਚ ਝਾੜੀਆਂ ਦੇ ਥੱਲੇ ਕੁੱਤੇ ਨੇ ਭਾਂਡਿਆਂ ਦਾ ਢੇਰ ਲਾਇਆ ਹੋਇਆ ਸੀ। ਜਦੋਂ ਉਸਨੇ ਪਰਿਵਾਰ ਨੂੰ ਦੱਸਿਆ ਤਾਂ ਪਰਿਵਾਰ ਨੇ ਆ ਕੇ ਦੇਖਿਆ ਤਾਂ ਝਾੜੀਆਂ ਵਿੱਚ ਇੱਕ ਪਤੀਲੀ, ਦੋ ਕੈਨੀਆਂ, ਇੱਕ ਫਰਾਈ ਪੈਨ, ਚਾਰ ਗਲਾਸ, ਦੋ ਕੌਲੀਆਂ ਮਿਲੀਆਂ, ਜਿਸ ਨੂੰ ਦੇਖ ਕੇ ਪਰਿਵਾਰ ਵੀ ਹੈਰਾਨ ਹੋ ਗਿਆ ਅਤੇ ਸਾਰੇ ਹੀ ਪਿੰਡ ਵਿੱਚ ਇਸ ਗੱਲ ਦੀ ਚਰਚਾ ਹੋਣ ਲੱਗੀ। ਸੋ ਤੁਸੀਂ ਇਸ ਚੋਰ ਕੁੱਤੇ ਬਾਰੇ ਕੀ ਕਹਿਣਾ ਚਾਹੋਗੇ? ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਦਿਓ ਅਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਹਰ ਇੱਕ ਤੱਕ ਪਹੁੰਚਦੀ ਜ਼ਰੂਰ ਕਰਿਓ।